ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਇੱਕ ਬਹੁਤ ਹੀ ਨਿੰਦਣਯੋਗ ਘਟਨਾ ਸਾਹਮਣੇ ਆਈ ਹੈ, ਜੋ ਕਿ ਇੱਕ ਵਿਅਕਤੀ ਗੰਨੇ ਦਾ ਰਸ ਦੇ ਵੇਚ ਰਿਹਾ ਸੀ ਅਤੇ ਉਸ ਦੀ ਆੜ ਦੇ ਹੇਠ ਉਹ ਚਾਈਨਾ ਡੋਰ ਵੀ ਵੇਚ ਰਿਹਾ ਸੀ। ਇਹ ਖਬਰ ਕਾਦੀਆਂ ਥਾਣੇ ਦੀ ਹੈ। ਉਸ ਦੇ ਕੋਲੋਂ ਸੱਤ ਸੌ ਅਠਾਹਠ ਗੱਟੂ ਪ੍ਰਾਪਤ ਹੋਏ। ਤੁਸੀਂ ਆਪ ਦੇਖੋ ਕਿ ਕਿੰਨੀ ਖਤਰਨਾਕ ਡੋਰ ਹੈ। ਪਲੀਜ਼ ਇਸ ਕਰਕੇ ਸਾਨੂੰ ਸਾਰਿਆਂ ਨੂੰ, ਜੋ ਵੇਚਦੇ ਆ ਉਹਨਾਂ ਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹਦੇ ਨਾਲ ਕਿਸੇ ਦੀ ਵੀ ਜਾਨ ਜਾ ਸਕਦੀ ਹੈ। ਕਿਸੇ ਜਾਨਵਰ ਜਾਨਵਰ ਵੀ ਮਰਦੇ ਨੇ, ਖੁਦ ਤੁਹਾਡੇ ਆਪਣੇ ਨਿਆਣੇ ਵੀ ਇਹਨਾਂ ਨਾਲ ਮਰ ਸਕਦੇ ਨੇ। ਠੀਕ ਹੈ ਜੀ, ਕਿਉਂਕਿ ਇਹ ਜਿੱਥੇ ਇੱਕ ਵਾਰ ਲੱਗ ਜਾਵੇ, ਕਈਆਂ ਦੇ ਗਰਦਨਾਂ ਕੱਟ ਹੋਈਆਂ ਇਹਨਾਂ ਨਾਲ, ਬਹੁਤ ਨੁਕਸਾਨ ਹੋਇਆ ਪਿਛਲੇ ਕੁਝ ਸਮੇਂ ਵਿੱਚ ਚਾਈਨਾ ਡੋਰ ਨਾਲ ਦੇਖਿਆ ਜਾਵੇ। ਪਰ ਅਸੀਂ ਫਿਰ ਵੀ ਹਟਦੇ ਨਹੀਂ। ਇਸ ਦਾ ਕਾਰਨ ਕੀ ਹੈ? ਪੈਸਾ। ਪੈਸਾ ਸਭ ਕੁਛ ਨਹੀਂ ਹੁੰਦਾ। ਪਲੀਜ਼ ਪੈਸੇ ਦੇ ਖਾਤਰ ਕਿਸੇ ਦੀ ਜਾਨ ਜੋਖਮ ਵਿੱਚ ਨਾ ਪਾਓ। ਅਤੇ ਮੈਂ ਤੁਹਾਡੇ ਮੂਹਰੇ ਫਿਰ ਹੱਥ ਜੋੜ ਕੇ ਬੇਨਤੀ ਕਰਦਾ, ਜਿਹੜੇ ਬੰਦੇ ਇਹ ਕੰਮ ਕਰਦੇ ਨੇ, ਪਲੀਜ਼ ਨਾ ਵੇਚੋ। ਤੁਸੀਂ ਆਪ ਸੋਚੋ, ਤੁਹਾਡਾ ਵੀ ਪਰਿਵਾਰ ਹੈ, ਤੁਹਾਡੇ ਵੀ ਨਿਆਣੇ ਆ। ਅੱਜ ਤੁਸੀਂ ਕਿਸੇ ਦੇ ਨਿਆਣਿਆਂ ਦੀ ਜ਼ਿੰਦਗੀ ਨਾਲ ਖਿਲਵਾੜ ਕਰ ਰਹੇ ਹੋ, ਕੱਲ੍ਹ ਨੂੰ ਤੁਹਾਡੇ ਨਿਆਣਿਆਂ ਦੀ ਜ਼ਿੰਦਗੀ ਨਾਲ ਵੀ ਖਿਲਵਾੜ ਹੋ ਸਕਦਾ ਹੈ। ਇਸ ਕਰਕੇ ਪਲੀਜ਼ ਇਹ ਡੋਰ ਵੇਚਣੀ ਬੰਦ ਕਰੋ। ਅਤੇ ਕਿਸੇ ਨੂੰ ਪਤਾ ਹੋਵੇ, ਜੇ ਪਤਾ ਵੀ ਹੈ ਕਿ ਡੋਰ ਕਿੱਥੇ ਵਿਕ ਰਹੀ ਹੈ, ਉਹ ਵੀ ਸਾਡੇ ਨਾਲ ਜਾਂ ਪੁਲਿਸ ਪ੍ਰਸ਼ਾਸਨ ਜੋ ਨੇੜੇ ਥਾਣਾ ਲੱਗਦਾ ਹੈ ਉਹਨਾਂ ਨਾਲ ਜ਼ਰੂਰ ਸੰਪਰਕ ਕਰੋ, ਤਾਂ ਜੋ ਇਹ ਡੋਰ ਬਿਲਕੁਲ ਵਿਕਣੀ ਬੰਦ ਹੋ ਜਾਵੇ, ਕਿਉਂਕਿ ਇਹ ਬਹੁਤ ਜ਼ਿਆਦਾ ਖਤਰਨਾਕ ਹੈ, ਜਿੰਨੀ ਅਸੀਂ ਸੋਚ ਵੀ ਨਹੀਂ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।